ਇੱਕ ਪਾਸੇ ਪੰਥਕ ਸਭਾ ਵਿੱਚ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕਤਲ ਦਾ ਮੁੱਦਾ ਚਰਚਾ ਬਣਿਆ ਹੋਇਆ ਹੈ, ਤਾਂ ਦੂਜੇ ਪਾਸੇ ਭਾਈ rajoana ਦੀ ਰਿਹਾਈ ਨੂੰ ਲੈ ਕੇ ਕੋਸ਼ਿਸ਼ਾਂ ਤੇਜ਼ ਹੋਣ ਲੱਗੀਆਂ ਹਨ। ਭਾਈ Balwant Singh Rajoana ਵੱਲੋਂ ਉਹਨਾਂ ਦੀ ਭੈਣ ਕਮਲਦੀਪ ਕੌਰ rajoana ਨੇ ਇੱਕ ਚਿੱਠੀ ਜਨਤਕ ਕਰਦਿਆਂ ਕੁਝ ਸਵਾਲ ਚੁੱਕੇ ਹਨ। ਉਹ ਲਿਖਦੇ ਹਨ, ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਸਮੁੱਚੇ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਖਾਲਸਾ ਜੀ, 1 ਜਨਵਰੀ 1993 ਨੂੰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਵਕਤ ਵੀਰ ਜੀ ਸਰਦਾਰ Balwant Singh Rajoana ਜੀ ਪੁਲਿਸ ਵਿੱਚ ਨੌਕਰੀ ਕਰਦੇ ਸੀ। ਵੀਰ ਜੀ rajoana ਜੀ ਨੇ 3 ਮਾਰਚ 1993 ਨੂੰ ਮੰਮੀ ਡੈਡੀ ਜੀ ਨੂੰ ਚਿੱਠੀ ਲਿਖ ਕੇ ਆਪਣੇ ਮਨ ਦੇ ਭਾਵ ਸਾਂਝੇ ਕਰਦਿਆਂ ਹੋਇਆਂ ਲਿਖਿਆ ਸੀ, ਉਹ ਅੱਜ ਦੇ ਹਾਲਾਤਾਂ ਤੇ ਵੀ ਸਹੀ ਢੁੱਕਦਾ ਹੈ। ਇਹਨਾਂ ਲੋਕਾਂ ਤੇ ਕੋਈ ਆਸ ਨਹੀਂ ਹੈ ਕਿ ਉਹ ਭਵਿੱਖ ਵਿੱਚ ਇਕੱਠੇ ਹੋ ਜਾਣਗੇ। ਲੋਕ ਖੁਦਗਰਜ਼ ਹੀ ਇੰਨੇ ਹੋ ਚੁੱਕੇ ਹਨ, ਇਹ ਬਦਲ ਹੀ ਨਹੀਂ ਸਕਦੇ। ਜਿਹੜੇ ਗੁਰਦੇਵ ਸਿੰਘ ਕਾਉਂਕੇ ਵਰਗੇ ਦੇਵਤੇ ਬੰਦਿਆਂ ਦੇ ਕਤਲ ਤੇ ਉੱਠ ਨਹੀਂ ਸਕਦੇ, ਉਹਨਾਂ ਤੋਂ ਆਸ ਰੱਖਣੀ ਫਜ਼ੂਲ ਹੈ। ਖਾਲਸਾ ਜੀ, ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਚੱਲਣ ਵਾਲੀ ਸਾਡੀ ਕੌਮ ਦੇ ਰਾਜਸੀ ਅਤੇ ਧਾਰਮਿਕ ਆਗੂ ਨਾ ਤਾਂ 1984 ਦਾ ਇਨਸਾਫ ਲੈ ਸਕੇ ਅਤੇ ਨਾ ਹੀ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਸਮੇਤ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਹਜ਼ਾਰਾਂ ਨਿਰਦੋਸ਼ ਸਿੱਖ ਨੌਜਵਾਨਾਂ ਦੇ ਕਤਲੇਆਮ ਦਾ, ਕਿਉਂਕਿ ਇਹਨਾਂ ਦਾ ਇਨਸਾਫ ਲੈਣਾ ਮਕਸਦ ਨਾ ਕੱਲ੍ਹ ਸੀ ਤੇ ਨਾ ਹੀ ਅੱਜ ਹੈ। ਅੱਜ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੇ ਇਨਸਾਫ ਲਈ 31 ਸਾਲ ਬਾਅਦ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਅਤੇ ਇੱਕ ਦੂਜੇ ਤੋਂ ਅੱਗੇ ਹੋ ਕੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੇ ਵਾਰਸ ਬਣਨ ਦਾ ਯਤਨ ਕਰ ਰਹੇ ਇਹਨਾਂ ਸਾਡੇ ਆਗੂਆਂ ਦਾ ਮਕਸਦ ਇਨਸਾਫ ਲੈਣਾ ਨਹੀਂ, ਸਗੋਂ ਆਪਣੇ ਰਾਜਨੀਤਿਕ ਏਜੰਡੇ ਲਾਗੂ ਕਰਨਾ ਹੀ ਹੈ। ਦੂਜੇ ਪਾਸੇ ਵੀਰ ਜੀ rajoana ਜੀ ਹੁਣਾਂ ਦੇ ਮਨ ਵਿੱਚ ਕੌਮ ਨਾਲ ਹੋਈਆਂ ਇਹਨਾਂ ਬੇਇਨਸਾਫੀਆਂ ਦਾ ਦਰਦ ਸੀ। ਉਹਨਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਕੋਹ ਕੋਹ ਕੇ ਸ਼ਹੀਦ ਕਰਨ ਵਾਲੇ ਅਤੇ ਹਜ਼ਾਰਾਂ ਨਿਰਦੋਸ਼ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਕਤਲੇਆਮ ਕਰਵਾਉਣ ਵਾਲੇ ਕਾਂਗਰਸ ਦੇ ਮੁੱਖ ਮੰਤਰੀ ਤੋਂ ਸਿਧਾਂਤਾਂ ਅਨੁਸਾਰ ਉਸ ਦੇ ਪਾਪਾਂ ਦਾ ਅੰਤ ਕਰਕੇ ਇਨਸਾਫ ਲਿਆ। ਅਸਲੀ ਕੌਮ ਇਨਸਾਫ ਲੈਣ ਵਾਲੇ ਵੀਰ ਜੀ rajoana ਜੀ 28 ਸਾਲਾਂ ਤੋਂ ਜੇਲ੍ਹ ਵਿੱਚ, 17 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠੇ ਹਨ, ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹਨ। ਵੀਰ ਜੀ rajoana ਜੀ ਦੇ ਫੈਸਲੇ ਲਈ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਲਈ ਨਾ ਤਾਂ ਸ਼੍ਰੋਮਣੀ ਕਮੇਟੀ ਅਤੇ ਨਾ ਹੀ ਕੇਂਦਰ ਸਰਕਾਰ ਨਾਲ ਮਿਲ ਕੇ ਚੱਲਣ ਵਾਲੀ ਦਿੱਲੀ ਕਮੇਟੀ ਨੂੰ ਸਮਾਂ ਮਿਲ ਰਿਹਾ ਹੈ। ਤਾਂ ਫਿਰ ਇਹਨਾਂ ਦੋਨਾਂ ਸੰਸਥਾਵਾਂ ਦੇ ਆਗੂਆਂ ਦੀਆਂ ਕੋਸ਼ਿਸ਼ਾਂ ਨੂੰ ਮਗਰਮੱਛ ਦੇ ਅੱਥਰੂ ਅਤੇ ਰਾਜਨੀਤਿਕ ਮੌਕਾ ਪ੍ਰਸਤੀਆਂ ਨਾ ਕਿਹਾ ਜਾਵੇ ਤਾਂ ਹੋਰ ਕੀ ਕਹੀਏ? ਕਿਉਂਕਿ ਅਗਰ ਇਹਨਾਂ ਦੋਵਾਂ ਸੰਸਥਾਵਾਂ ਕੌਮ ਲਈ ਇਨਸਾਫ ਚਾਹੁੰਦੀਆਂ ਹਨ, ਜਿਨ੍ਹਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦਾ ਅਤੇ ਹਜ਼ਾਰਾਂ ਨਿਰਦੋਸ਼ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਦਾ ਇਨਸਾਫ ਲਿਆ, ਉਹਨਾਂ ਲਈ ਇਨਸਾਫ ਲੈਣ ਵਾਸਤੇ ਗੰਭੀਰ ਯਤਨ ਕੀਤੇ ਜਾਣੇ ਚਾਹੀਦੇ ਹਨ। ਨਹੀਂ ਤਾਂ ਫਿਰ ਸਮਾਂ ਲੰਘਣ ਤੋਂ ਬਾਅਦ ਤੁਹਾਡੇ ਵੱਲੋਂ ਮੰਗੀਆਂ ਮੁਆਫੀਆਂ ਤੇ ਵਹਾਏ ਹੋਏ ਮਗਰਮੱਛ ਦੇ ਅੱਥਰੂ ਤੇ ਸਿੱਖ ਕੌਮ ਯਕੀਨ ਨਹੀਂ ਕਰੇਗੀ। ਵੀਰ ਜੀ rajoana ਜੀ।